ਚੱਲ ਰਿਹਾ ਕਿੰਨੇ ਐਕਸੀਡੈਂਟ ਹੋ ਰਹੇ ਆ ਕਿੰਨੇ ਲੋਕਾਂ ਦੀ ਜਾਨ ਜਾ ਰਹੀ ਹੈ ਸੋ ਇਹ ਬੜੀ ਸਮੇਂ ਦੀ ਲੋੜ ਸੀਗੀ ਔਰ ਅੱਜ 26 ਜਨਵਰੀ ਵਾਲੇ ਦਿਨ ਜਿਹੜਾ ਵਾ ਉਹ ਮਾਨ ਸਾਹਿਬ ਨੇ ਇਹਦਾ ਜਿਹੜਾ ਵਾ ਇਹਦੀ ਸ਼ੁਰੂਆਤ ਜਿਹੜੀ ਆ ਇਹ ਕੱਲ ਜਲੰਧਰੋਂ ਜਿਹੜੀ ਆ ਉਹ ਹੋਣੀ ਆ ਇਹਦੇ ਨਾਲ ਕਾਫੀ ਜਿਹੜਾ ਵਾ ਲੋਕਾਂ ਨੂੰ ਜਿਹੜੇ ਖਾਸ ਕਰਕੇ ਰਾਹਗੀਰ ਨੇ ਉਹਨਾਂ ਨੂੰ ਰਾਤ ਮਿਲੂਗੀ ਫਰਸਟ ਏਡ ਦੀ ਸਮੱਸਿਆ ਜਾਂ ਕੋਈ ਵੀ ਤੁਹਾਨੂੰ ਸੜਕ ਦੇ ਵਿੱਚ ਕੋਈ ਸਫ਼ਰ ਕਰਦਿਆਂ ਕੋਈ ਦਿੱਕਤ ਆਉਂਦੀ ਆ ਇਹ ਜਿਹੜੀ ਸੜਕ ਸੁਰੱਖਿਆ ਫੋਰਸ ਆ ਇਹ ਤੁਹਾਡੀ ਮਦਦ ਤੇ 24 ਘੰਟੇ 7 ਪਰੋ ਸਰ ਇੱਕ ਪ੍ਰੈਸਟੇਜ ਸਕੀਮ ਸ਼ੁਰੂ ਕੀਤੀ ਆ ਇਹਦੇ ਸੰਬੰਧ ਵਿੱਚ ਮੀਡੀਆ ਰਾਹੀਂ ਦੱਸ ਦਿਓ ਕਿ ਜਿਹੜਾ ਇੱਕ ਤੇ ਐਕਸੀਡੈਂਟ ਹੋ ਜਾਂਦਾ ਉਹ ਕਿਸੇ ਨੂੰ ਮੱਤ ਘਰਦਾ ਵਾ ਇਸ ਗੱਲੋਂ ਇਕੱਲੇ ਡਰਦੇ ਹੀ ਪਰ ਪ੍ਰੈਸਟੇਜ ਸਕੀਮ ਦੇ ਕਿੰਨੇ ਉਹਨਾਂ ਨੂੰ ਨਾਮ ਦਿੱਤਾ ਜਾਵੇ ਇਹਦੇ ਸੰਬੰਧ ਹਾਂ ਇਹ ਬੜੀ ਅੱਛੀ ਸਕੀਮ ਆ ਕਿਉਂਕਿ ਅਸੀਂ ਕਈ ਵਾਰ ਦੇਖਦੇ ਆ ਕਿ ਸੜਕਾਂ ਤੇ ਕੋਈ ਘਟਨਾ ਹੋ ਜਾਂਦੀ ਆ ਡਰਦੇ ਆ ਕੋਈ ਜਿਹੜਾ ਆਪਣਾ ਐਕਸੀਡੈਂਟ ਜੇਦਾ ਹੋਇਆ ਹੁੰਦਾ ਸੱਟਾਂ ਲੱਗੀਆਂ ਹੁੰਦੀਆਂ ਕੋਈ ਡਰਦੇ ਉਹਨੂੰ ਚੁੱਕਦਾ ਨਹੀਂਗਾ ਪਰ ਹੁਣ ਸਰਕਾਰ ਨੇ ਉਹ ਸਕੀਮ ਸ਼ੁਰੂ ਕੀਤੀ ਗਈ ਆ ਫਰਿਸ਼ਤੇ ਸਕੀਮ ਜਿਹਦੇ ਤਹਿਤ ਜਿਹੜਾ ਵੀ ਜਿਹੜਾ ਵਾਦੁਰਘਟਨਾ ਗ੍ਰਸਤ ਆਦਮੀ ਆ ਜਾਂ ਉਹਨਾਂ ਨੂੰ ਲੈ ਕੇ ਹਸਪਤਾਲ ਜਾਊਗਾ ਉਹਨੂੰ ਸਰਕਾਰ ਵੱਲੋਂ ਜਿਹੜੀ ਆ ਮਾਨਤਾ ਦਿੱਤੀ ਜਾਊਗੀ ਉਹਦੀ ਉਹਨੂੰ 2000 ਰੁਪਏ ਜਿਹੜਾ ਵਾ ਐਜ਼ ਰਿਸਪੈਕਟ ਦਿੱਤਾ ਜਾਊਗਾ ਕਿ ਤੁਸੀਂ ਇੱਕ ਚੰਗਾ ਕੰਮ ਜਿਹੜਾ ਸ਼ਰਦ ਨਗਰ ਕੌਂਸਲਰ ਨੂੰ ਬੜਾ ਪ੍ਰਾਲਾ ਕੀਤਾ ਜਾ ਰਿਹਾ ਕਿ ਨਜਾਇਜ਼ ਕਬਜ਼ੇ ਹਟਾਏ ਜਾਣ ਫਿਰ ਵੀ ਦੇਖਣ ਨੂੰ ਆਇਆ ਕਿ ਇੱਕ ਧਾਰੀ ਹੋਰ ਸ਼ਹਿਰ ਇਦਾਂ ਵਾਂਗ ਕਿ ਜਿੱਥੇ ਨਜਾਇਜ਼ ਕਬਜ਼ੇ ਹੱਦ ਤੋਂ ਜ਼ਿਆਦਾ ਵਾ ਤੇ ਪੋਲਿਟਿਕਲ ਲੋਕਾਂ ਦਾ ਵਿੱਚ ਮਸਾਤਾ ਜੀ ਇਹ ਹੌਲੀ ਹੌਲੀ ਦੇਖੋ ਇਹ ਸਮੱਸਿਆ ਅੱਜ ਦੀ ਨਹੀਂ ਕਿ ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ ਔਰ ਇਹਦੇ ਯਤਨ ਜਿਹੜੇ ਆ ਪ੍ਰਧਾਨ ਸਾਹਿਬ ਨੇ ਸ਼ੁਰੂ ਕਰ ਦਿੱਤੇ ਆ ਕੁਝ ਇੱਕ ਥਾਵਾਂ ਤੋਂ ਜਿਹੜੇ ਨਜਾਇਜ਼ ਕਬਜ਼ੇ ਹਟਾਏ ਗਏ ਆ ਬਾਕੀ ਹੌਲੀ ਹੌਲੀ ਕਰਕੇ ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਕੋਈ ਕਿਸੇ ਨਾਲ ਧੱਕਾ ਕੀਤਾ ਜਾਵੇ ਕੋਹਾ ਟਾਈਮ ਤੁਹਾਨੂੰ ਥੋੜਾ ਲੱਗ ਜੇ ਪਰ ਹਰ ਇੱਕ ਨੂੰ ਅਸੀਂ ਐਵੇਂ ਕਬਲੀ ਜਿਹੜਾ ਵਾ ਇਹਦਾ ਹੱਲ ਜਿਹੜਾ ਆਉਣ ਵਾਲੇ ਸਮੇਂ ਚ ਸ਼ਹੀਦ ਭਗਤ ਸਿੰਘ ਚੌਂਕ ਚ ਸਾਰੇ ਝੰਡਾ ਫੇਰਾ ਹੁਣ ਆਏ ਭਾਈ ਸਾਹਿਬ ਧਾਰੀ ਵਾਲੀ ਤੇ ਪਰ ਉੱਥੇ ਰੇੜੀਆਂ ਲੱਗੀਆਂ ਨੇ ਖੁਦ ਰੇੜੀਆਂ ਪੜੇ ਕਰਕੇ ਤੇ ਝੰਡਾ ਫੇਰਾ ਆਇਆ ਵਾ ਨਹੀਂ ਇਹਦਾ ਵੀ ਮੈਂ ਪ੍ਰਧਾਨ ਸਾਹਿਬ ਨਾਲ ਗੱਲ ਕੀਤੀ ਆ ਆਉਣ ਵਾਲੇ ਸਮੇਂ ਚ ਇਹ ਸਾਰੀ ਸਮੱਸਿਆ ਜਿਹੜੀ ਹੈ ਇਹਦੀ ਹੱਲ ਤੇ ਮੇਰੇ ਤਾਂ ਕੋਈ ਵੀ ਲੋਕੀ ਬੜੇ